ਸਮਰਾਲਾ ਦੇ ਨਜ਼ਦੀਕ ਪਿੰਡ ਉਟਾਲਾ ਵਿਖੇ ਕੋਆਪਰੇਟਿਵ ਸੁਸਾਇਟੀ ਦੀ ਚੋਣ ਨੂੰ ਲੈ ਕੇ ਅੱਜ ਮਾਹੌਲ ਭਖ ਗਿਆ। ਇਸ ਸੁਸਾਇਟੀ ਨੂੰ ਤਿੰਨ ਪਿੰਡ ਲੱਗਦੇ ਨੇ, ਰਾਜੇਵਾਲ, ਕੁੱਲੇਵਾਲ ਅਤੇ ਪਿੰਡ ਉਟਾਲਾ। ਦੋ ਪਿੰਡਾਂ ਵਿੱਚ ਸਰਬਸੰਮਤੀ ਨਾਲ ਚੋਣ ਹੋ ਗਈ ਹੈ, ਪਰੰਤੂ ਜਦੋਂ ਰਾਜੇਵਾਲ ਪਿੰਡ ਦੀ ਚੋਣ ਪੈਣੀ ਸ਼ੁਰੂ ਹੋ ਗਈ ਤਾਂ ਇਸ ਪਿੰਡ ਵਿੱਚ ਇੱਕ ਧਿਰ ਨੇ ਦੂਜੀ ਧਿਰ ਤੇ ਧੱਕੇਸ਼ਾਹੀ ਦੇ ਇਲਜ਼ਾਮ ਲਗਾ ਦਿੱਤੇ। ਉਹਨਾਂ ਕਿਹਾ ਕਿ ਉਹਨਾਂ ਨੂੰ ਵੋਟਾਂ ਪਾਉਣ ਤੋਂ ਮਨਾ ਕਰ ਦਿੱਤਾ ਅਤੇ ਬਾਹਰ ਕੱਢ ਦਿੱਤਾ, ਜਿਸ ਕਾਰਨ ਉਹਨਾਂ ਨੇ ਇਸ ਚੋਣ ਦਾ ਬਾਈਕਾਟ ਕਰ ਦਿੱਤਾ। ਉੱਥੇ ਹੀ ਦੂਜੇ ਪਾਸੇ ਪਿੰਡ ਰਾਜੇਵਾਲ ਦੇ ਸਰਪੰਚ ਨੇ ਦੱਸਿਆ ਕਿ ਸਾਰਾ ਕੁਝ ਸ਼ਾਂਤੀਪੂਰਵਕ ਹੋ ਰਿਹਾ, ਇੱਥੇ ਕੋਈ ਧੱਕੇਬਾਜ਼ੀ ਨਹੀਂ ਕੀਤੀ ਜਾ ਰਹੀ। ਉਹਨਾਂ ਕਿਹਾ ਕਿ ਉਹਨਾਂ ਵਿਅਕਤੀਆਂ ਦੀਆਂ ਵੋਟਾਂ ਨਹੀਂ ਬਣੀਆਂ, ਜਿਸ ਕਾਰਨ ਉਹ ਬਾਹਰ ਨਿਕਲ ਗਏ ਅਤੇ ਵੋਟਾਂ ਦਾ ਬਾਈਕਾਟ ਕਰ ਦਿੱਤਾ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਪੰਜਾਬ ਸਰਕਾਰ ਮੁਰਦਾਬਾਦ, ਜਗਤਾਰ ਸਿੰਘ ਐਮਐਲਏ ਮੁਰਦਾਬਾਦ, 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 ਜਗਤਾਰ ਸਿੰਘ ਐਮਐਲਏ ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਗੁਰਜੀਤ ਸਿੰਘ ਜੀ, ਪਿੰਡ ਰਾਜੇਵਾਲ ਤੋਂ ਆ ਜੀ। ਇਹ ਜੀ ਇਲੈਕਸ਼ਨ ਸੀਗੀ ਅੱਜ ਰਾਜੇਵਾਲ ਪਿੰਡ ਦੀ ਇਕੱਲੀ ਚੋਣ ਹੋਣੀ ਸੀ। ਇੱਥੇ ਟਾਣਾ ਹੋ ਗਈ ਸੀ, ਸਰਬਸੰਮਤੀ ਹੋ ਗਈ ਸੀ, ਕੁੱਲੇਵਾਲ ਵੀ ਸਰਬਸੰਮਤੀ ਹੋ ਗਈ ਸੀ।
ਕਾਹਦੀ ਸੀਗੀ ਚੋਣ ਇਹ?
ਇਹ ਸੁਸਾਇਟੀ ਦੀਆਂ ਵੋਟਾਂ ਸੀਗੀਆਂ ਜੀ। ਸਾਡੇ ਉਟਾਲਾ ਪਿੰਡ ਦੀ ਸੁਸਾਇਟੀ, ਸਾਡੇ ਤਿੰਨ ਪਿੰਡਾਂ ਦੀ ਸਾਂਝੀ ਸੁਸਾਇਟੀ ਹੈ ਜੀ।
ਤੇ ਹੁਣ ਕੀ ਹੋਇਆ?
ਹੁਣ ਜੀ ਇਹਨਾਂ ਨੇ ਸਾਡੇ ਵੋਟਾਂ ਸੀਗੀਆਂ, ਜਿਹੜੇ ਹਿੱਸੇ ਘੱਟ ਸੀਗੇ ਉਹ ਹਿੱਸੇ ਭਰਵਾਏ ਸੀ। ਸੈਕਟਰੀ ਸਾਹਿਬ ਨੇ ਕਹਿ ਕੇ ਵੀ ਜਿਹੜੀਆਂ ਵੋਟਾਂ ਬਣਾਉਣੇ ਚਾਹੁੰਦੇ ਨੇ ਆਪਣੇ ਹਿੱਸੇ ਭਰ ਦਿਓ। ਉਹ ਅਸੀਂ ਹਿੱਸੇ ਭਰਤੇ ਸੀ ਸੈਕਟਰੀ ਸਾਹਿਬ ਕੋ, ਵਾਊਚਰ ਅੱਜ ਪੇਸ਼ ਕਰਤੇ ਸੀ। ਇਹ ਸਾਨੂੰ ਕੱਲ੍ਹ ਲਾਰਾ ਲਾਈ ਗਏ ਨੇ ਬਈ ਮਤਲਬ ਅਸੀਂ ਵੋਟਾਂ ਤੁਹਾਡੀਆਂ ਬਣਨਗੀਆਂ, ਇਹ ਵੋਟਾਂ ਤੁਹਾਡੇ ਜੈਸ ਹੋਣਗੀਆਂ ਜੀ। ਅੱਜ ਜਦ ਵੋਟਾਂ ਪਾਉਣ ਦਾ ਸਮਾਂ ਆਇਆ, ਅਸੀਂ ਕਾਗਜ਼ ਪ੍ਰੋਜੈਕਟ ਅਫਸਰ ਨੂੰ ਪੁੱਛਿਆ ਵੀ ਲਿਸਟ ਦਿਓ ਜੀ ਸਾਨੂੰ, ਤਾਂ ਇਹ ਕਹਿ ਰਿਹਾ ਵੀ ਉਹ ਵੋਟਾਂ ਤੁਹਾਡੀਆਂ ਨਹੀਂ ਪੈਣਗੀਆਂ। ਔਰ ਦੂਜੀ ਪਾਰਟੀ ਦੀਆਂ ਜਿਹੜੀਆਂ ਆਮ ਆਦਮੀ ਪਾਰਟੀ ਦੇ ਬੰਦੇ ਨੇ ਉਹ, ਉਹਨਾਂ ਦੀਆਂ ਵੋਟਾਂ ਸਾਰੀਆਂ ਪੈ ਰਹੀਆਂ ਨੇ, ਸਾਡੀਆਂ ਵੋਟਾਂ ਨੂੰ ਇਹਨਾਂ ਨੇ ਜਵਾਬ ਦਿੱਤਾ। ਫਿਰ ਅਸੀਂ ਹੁਣ ਪੂਰਨ ਤੌਰ ਤੇ ਅਸੀਂ ਦੋਨੇ ਉਮੀਦਵਾਰਾਂ ਦੇ ਬਾਈਕਾਟ ਕਰਤਾ ਇਲੈਕਸ਼ਨ ਦਾ ਵੀ ਅਸੀਂ ਇਲੈਕਸ਼ਨ ਨਹੀਂ ਲੜਾਂਗੇ। ਇਹ ਐਮਐਲਏ ਸਾਹਿਬ ਦੇ ਜਿਹੜਾ ਪੀਏ ਸਾਹਿਬ ਨੇ, ਉਹਨਾਂ ਦੇ ਫਾਦਰ ਸਾਹਿਬ ਨੂੰ ਇੱਥੋਂ ਪ੍ਰਧਾਨ ਬਣਾਉਣਾ ਚਾਹੁੰਦੇ ਨੇ ਕੋਆਪਰੇਟਿਵ ਸੁਸਾਇਟੀ ਟਾਣਾ ਦਾ। ਉਸ ਕੱਲ੍ਹ ਵੀ ਬਹੁਤ ਜ਼ਿਆਦਾ, ਕੱਲ੍ਹ ਵੀ ਮੁਲਾਜ਼ਮਾਂ ਦੇ ਬਹੁਤ ਬਹੁਤ ਜ਼ੋਰ ਪਾਇਆ ਗਿਆ ਐਮਐਲਏ ਸਾਹਿਬ ਵੱਲੋਂ ਬਈ ਕਾਗਜ਼ ਸੁਖਪਾਲ ਸਿੰਘ ਢਿੱਲੋਂ ਦੇ ਕਾਗਜ਼ ਕੈਂਸਲ ਕੀਤੇ ਜਾਣ ਕਿਸੇ ਵੀ ਵਜ੍ਹਾ ਨਾਲ, ਤੇ ਉਹ ਨਹੀਂ ਹੋਏ। ਤੇ ਹੁਣ ਅੱਜ ਸਾਨੂੰ ਵੋਟਾਂ ਪਾਉਣ ਨੂੰ ਇਹਨਾਂ ਨਾ ਪਾਉਣ ਨੂੰ ਮਜਬੂਰ ਕਰਤਾ ਤੇ ਸਾਰੇ ਇਸ ਧੱਕੇਸ਼ਾਹੀ ਦਾ ਜਵਾਬ ਅਸੀਂ ਕੋਰਟ ਦੇ ਵਿੱਚ ਜਾਵਾਂਗੇ।
ਹੁਣ ਕਿਸੇ ਉੱਚ ਅਧਿਕਾਰੀ ਨੂੰ ਮਿਲੇ ਹੋ?
ਉੱਚ ਅਧਿਕਾਰੀ ਇਹਨਾਂ ਦਾ ਕੋਈ ਸੁਣ ਹੀ ਨਹੀਂ ਰਿਹਾ ਜੀ ਸਾਡੀ। ਸਾਰੇ ਪਾਸੇ ਐਮਐਲਏ ਸਾਹਿਬ ਨੇ ਜ਼ੋਰ ਪਵਾਇਆ ਹੋਇਆ, ਇੱਥੇ ਅੰਦਰ ਨਹੀਂ ਵੜਨ ਦੇ ਰਹੇ ਸਾਨੂੰ, ਪੁਲਿਸ ਵਾਲੇ ਧੱਕੇ ਨਾਲ ਬਾਹਰ ਕੱਢਦੇ ਨੇ, ਕਹਿੰਦੇ ਬਾਹਰ ਜਾਓ। ਆਹ ਲਿਸਟ ਦੇ ਵਿੱਚ ਸਾਡਾ ਨਾਮ ਵੀ ਹੈਗਾ। ਆਹ ਲਿਸਟ ਇਹਨਾਂ ਨੇ ਅੱਜ ਜਾਰੀ ਕੀਤੀ, ਪਹਿਲਾਂ ਜਾਰੀ ਕੀਤੀ, ਫਿਰ ਐਮਐਲਏ ਸਾਹਿਬ ਦਾ ਫਰਮਾਨ ਆ ਗਿਆ ਇਹਨਾਂ ਨੂੰ ਵੀ ਇਸ ਲਿਸਟ ਦੇ ਆਧਾਰ ਤੇ ਵੀ ਆਪਾਂ ਵੋਟਾਂ ਨਹੀਂ ਪਾਉਣੀਆਂ, ਪਾਉਣੀ ਇਹ ਬੰਦਿਆਂ ਦੀਆਂ। ਆਹ ਲਿਸਟ ਸਾਨੂੰ ਅੱਜ ਇਹਨਾਂ ਨੇ ਜਾਰੀ ਕੀਤੀ ਸੀ, ਇਹਦੇ ਵਿੱਚ ਸਾਡੀਆਂ ਵੋਟਾਂ ਆ ਗਈਆਂ ਸੀਗੀਆਂ।
ਪਰ ਹੁਣ ਵੋਟਾਂ ਪਾਉਣ ਤੋਂ ਆਨਾਕਾਨੀ ਕਰਨ ਲੱਗ ਗਏ, ਕਹਿੰਦੇ ਨਹੀਂ ਵੋਟਾਂ ਨਹੀਂ ਪਾਉਣੀਆਂ।
ਕਿੰਨੀਆਂ ਵੋਟਾਂ ਨੇ ਜਿਹੜੀਆਂ ਅੰਦਰ ਨਹੀਂ ਜਾਣ ਦਿੱਤੀਆਂ ਜਾ ਰਹੀਆਂ?
ਇਹ ਇਹਨਾਂ ਨੇ 8 ਵੋਟਾਂ ਨੇ ਜੀ ਸਾਡੀਆਂ, ਇਹ ਸਾਡੇ ਧੜੇ ਦੀਆਂ ਵੋਟਾਂ ਨੇ 8, ਅੱਠੇ ਵੋਟਾਂ ਕੱਟ ਹੋ ਰਹੀ, ਬਾਕੀ ਸਾਰੀਆਂ ਵੋਟਾਂ ਪਵਾ ਰਹੇ ਨੇ ਜੀ। ਔਰ ਆਉਂਦੀਆਂ ਕੋਈ ਵੀ ਚੋਣ ਹੋਵੇ ਆਮ ਆਦਮੀ ਪਾਰਟੀ ਦਾ, ਉਹਦਾ ਰੱਜ ਕੇ ਵਿਰੋਧ ਕਰਾਂਗੇ ਜੀ। ਇਹਨਾਂ ਨੇ ਆਪਣਾ ਪ੍ਰਧਾਨ ਬਣਾਉਣ ਲਈ, ਆਮ ਆਦਮੀ ਪਾਰਟੀ ਨੇ ਪ੍ਰਧਾਨ ਆਪਣਾ ਬਣਾਉਣ ਲਈ ਇਹ ਹੱਥਕੰਡੇ ਵਰਤਾਏ ਨੇ। ਪਹਿਲਾਂ ਬਹੁਤ ਦਬਾਅ ਪਾਈ ਗਏ ਨੇ ਸਾਡੇ ਤੇ, ਬਹੁਤ ਮੈਨੂੰ ਕਹਿ ਰਹੇ ਨੇ ਇਹ ਤੇਰੇ ਤੇ ਝੂਠੇ ਮੁਕੱਦਮੇ ਪੇਸ਼ ਕਰਾਂਗੇ। ਕਰ ਲੈਣ, ਕੋਈ ਗੱਲ ਨਹੀਂ, ਧੱਕੇਸ਼ਾਹੀ ਦਾ ਜਵਾਬ ਇੱਟ ਦਾ ਪੱਥਰ ਨਾ ਦਵਾਂਗੇ। ਦਬਣ ਵਾਲੇ ਬੰਦੇ ਨਹੀਂ, ਨਾ ਦਬਿਆ ਨਾ ਦਵਾਂਗੇ।
ਮੇਰਾ ਨਾਮ ਸਤਵੀਰ ਸਿੰਘ, ਪਿੰਡ ਰਾਜੇਵਾਲ। ਮੈਂ ਇਹ ਖੜਾ ਸੀਗਾ ਜੀ, ਆਪਣੇ ਉਟਾਲਾ ਸੁਸਾਇਟੀ ਦੀਆਂ ਵੋਟਾਂ ਨੇ ਤੇ ਇਹਨਾਂ ਨੇ ਸਾਨੂੰ ਲਿਸਟ ਨਹੀਂ ਦਿੱਤੀ ਹੈਗੀ ਜੀ। 29 ਤਰੀਕ ਦੇ ਬਾਅਦ, 29 ਤਰੀਕ ਤੱਕ ਜਿਹੜੀਆਂ ਭਰਾਏ ਨੇ ਅਸੀਂ ਹਿੱਸੇ ਕੱਟ ਸੀਗੇ ਤੇ ਅਸੀਂ ਇਹਨਾਂ ਦਾ ਬਾਈਕਾਟ ਕਰਤਾ। ਸਾਡੇ ਨਾਲ ਧੱਕਾ ਕਰਦੇ ਨੇ ਜੀ ਆਮ ਪਾਰਟੀ ਵਾਲੇ ਤੇ ਸਾਨੂੰ ਹੁਣ ਬਾਹਰ ਕੱਢਤਾ ਉਹਨਾਂ ਨੂੰ ਪੁਲਿਸ ਵਾਲਿਆਂ ਨੇ ਵੀ। ਅਸੀਂ ਉਹਨਾਂ ਨੂੰ ਦੇਖ ਕੇ ਦੇ ਵੀ ਆਏ ਵੀ ਅਸੀਂ ਇਸ ਨਾਲ ਸਹਿਮਤ ਹੈ ਨਹੀਂ ਗੇ।
ਨਹੀਂ, ਪੁਲਿਸ ਵਾਲੇ ਕੀ ਕਹਿੰਦੇ ਨੇ ਤੁਹਾਨੂੰ, ਅੰਦਰ ਕਿਉਂ ਨਹੀਂ ਵੜਨ ਦਿੰਦੇ?
ਸਾਨੂੰ ਅੰਦਰ ਨਹੀਂ ਵੜਨ ਦਿੰਦੇ, ਕਹਿੰਦੇ ਵੀ ਜਾਂ ਤਾਂ ਵੋਟਾਂ ਪਵਾ ਲਓ ਤੇ ਨਹੀਂ ਕਹਿੰਦੇ ਤੁਸੀਂ ਬਾਹਰ ਜਾਓ। ਅਸੀਂ ਵੋਟਾਂ ਨਾਲ ਸਹਿਮਤ ਨਹੀਂ ਪਵਾਉਣ ਨੂੰ।
ਤੇ ਹੁਣ ਤੁਹਾਡਾ ਹੁਣ ਗਾਹਾਂ ਵਾਲਾ ਐਕਸ਼ਨ ਕੀ ਹੋਊਗਾ ਤੁਹਾਡਾ?
ਗਾਹਾਂ ਵਾਲਾ ਐਕਸ਼ਨ ਅਸੀਂ ਕਾਰਵਾਈ ਕਰਾਂਗੇ, ਕੋਰਟ ਤੱਕ ਜਾਵਾਂਗੇ ਜੀ, ਜੋ ਕਾਰਵਾਈ ਹੋਊ ਅਸੀਂ ਕਰਾਂਗੇ ਜੀ।
ਦੂਜੇ ਪਾਸੇ ਕੌਣ ਆ ਜਿਹੜਾ ਜਿਹਨੂੰ ਪ੍ਰਧਾਨ ਬਣਾ ਰਹੇ ਨੇ ਧੱਕੇ ਨਾਲ?
ਐਮਐਲਏ ਪੀਏ ਦਾ ਪਿਓ ਆ ਜੀ ਉਹ, ਜਿਹਨੂੰ ਬਣਾ ਰਹੇ ਨੇ, ਕੀ ਨਾਮ ਉਹਨਾਂ ਦਾ?
ਕੀ ਨਾਮ ਆ ਜਿਹਦਾ?
ਦੰਮੀ ਕਹਿੰਦੇ, ਦੰਮੀ।
ਦੰਮੀ ਕਹਿੰਦੇ ਨੇ ਜੀ ਉਹਨੂੰ, ਸਵਰਨ ਸਿੰਘ।
ਮੈਂ ਜੀ ਰਾਜੇਵਾਲ ਤੋਂ ਦਲਜੀਤ ਸਿੰਘ ਬਾਠ, ਸਰਪੰਚ ਰਾਜੇਵਾਲ। ਅਸੀਂ ਅੱਜ ਜਿਹੜੀਆਂ ਰਾਜੇਵਾਲ ਕੋਆਪਰੇਟਿਵ ਸੋਸਾਇਟੀ ਦੀਆਂ ਉਟਾਲਾਂ ਦੀਆਂ ਵੋਟਾਂ ਪੈਂਦੀਆਂ ਨੇ, ਇਹਦੇ ਵਿੱਚ ਪਹਿਲਾਂ ਉਟਾਲਾ ਅਤੇ ਕੁੱਲੇਵਾਲ ਦੋ ਪਿੰਡਾਂ ਦੇ ਸਰਬਸੰਮਤੀ ਹੋ ਗਈ ਆ ਅਤੇ ਸਾਡੇ ਪਿੰਡ ਸਰਬਸੰਮਤੀ ਨਹੀਂ ਹੋਈ। ਸਾਡੇ ਪਿੰਡ ਜੋ ਵੀ ਇਲੈਕਸ਼ਨ ਹੋਣੇ ਸੀਗੇ, ਚਾਰ ਬੰਦਿਆਂ ਨੇ ਕਾਗਜ਼ ਭਰੇ, ਚਾਰੇ ਬੰਦਿਆਂ ਦੇ ਕਾਗਜ਼ ਸਹੀ ਪਾਏ ਗਏ ਕੱਲ੍ਹ ਅਤੇ ਅੱਜ ਇਲੈਕਸ਼ਨ ਹੋਣੀ ਸੀਗੀ। ਜਿਹੜੀ ਦੂਜੀ ਪਾਰਟੀ ਨੇ ਬਾਈਕਾਟ ਕੀਤਾ, ਉਹਨਾਂ ਨੂੰ ਸਿੱਧੀ ਹਾਰ ਦਿਖਦੇ ਹੋਏ ਬੁਖਲਾਟ ਕੇ ਉਹਨਾਂ ਨੇ ਆਪਣੀ ਹਾਰ ਕਬੂਲ ਕਰ ਲਈ, ਉਹ ਬਾਈਕਾਟ ਕਰ ਗਏ, ਵੋਟਾਂ ਨਹੀਂ ਪਾਈਆਂ ਉਹਨਾਂ ਨੇ। ਪਰ ਜੋ ਕੰਮ ਹੋਇਆ ਸਾਰਾ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਹੋਇਆ, ਕਾਨੂੰਨ ਅਨੁਸਾਰ ਵੋਟਾਂ ਪੈ ਰਹੀਆਂ ਨੇ। ਅਸੀਂ ਆਪਦੇ ਮਾਧਿਅਮ ਰਾਹੀਂ ਫਿਰ ਇਹ ਬੇਨਤੀ ਕਰਦੇ ਹਾਂ ਵੀ ਇੱਥੇ ਕੋਈ ਕਿਸੇ ਨਾਲ ਧੱਕਾ ਨਹੀਂ ਹੋਇਆ, ਕਿਸੇ ਨਾਲ ਕੋਈ ਜ਼ਬਰਦਸਤੀ ਨਹੀਂ ਹੋਈ। ਸਾਡਾ ਪਿੰਡ ਸਾਰਾ ਇੱਕ ਮੁੱਠ ਹੈ, ਸਾਡੀਆਂ ਵੋਟਾਂ ਵੱਧ ਸੀਗੀਆਂ, ਇਸ ਕਰਕੇ ਉਹਨਾਂ ਨੂੰ ਹਾਰ ਹਜਮ ਨਾ ਹੁੰਦੀ ਹੋਈ ਉਹ ਇੱਥੋਂ।
ਬਾਈਕਾਟ ਕਰਨ ਵਾਲੇ ਇਹ ਕਹਿ ਰਹੇ ਨੇ ਵੀ ਸਾਡੇ ਕੁਝ ਬੰਦਿਆਂ ਦੀਆਂ ਵੋਟਾਂ ਸੀਗੀਆਂ, ਉਹਨਾਂ ਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ, ਤਾਂ ਉਹਨਾਂ ਦਾ ਬਾਈਕਾਟ ਅਸੀਂ ਕਰ ਰਹੇ ਹਾਂ ਚੋਣਾਂ ਦਾ।
ਇਹ ਵੀ ਬੇਬੁਨਿਆਦ ਹੈ। ਇਹ ਜਿਹੜੀ ਗੱਲ ਸੀਗੀ, 5 ਵੋਟਾਂ ਸਾਡੀਆਂ ਤੀਆਂ, ਉਹਨਾਂ ਦੀਆਂ 4 ਸੀਆਂ। ਜਿਹੜੇ ਲੋਕਾਂ ਨੇ 4 ਤਰੀਕ ਨੂੰ ਪੈਸੇ ਭਰੇ, ਉਹਨਾਂ ਦੀਆਂ ਵੋਟਾਂ ਕਲੀਅਰ ਨਹੀਂ ਹੋਈਆਂ। ਜਿਹੜੇ ਉਦੋਂ ਪਹਿਲਾਂ ਪੈਸੇ ਭਰੇ ਗਏ ਨੇ, ਉਹ ਵੋਟਾਂ ਕਲੀਅਰ ਹੋ ਗਈਆਂ। ਸਭ ਤੇ ਸਾਡੀਆਂ 5 ਵੋਟਾਂ ਕਲੀਅਰ ਨਹੀਂ ਹੋਈਆਂ, ਉਹਨਾਂ ਦੀਆਂ ਚਾਰੇ ਨਹੀਂ ਹੋਈਆਂ।
ਨਹੀਂ, ਤੁਹਾਡੇ ਹਿਸਾਬ ਨਾਲ ਵੀ ਉਹ ਨਜਾਇਜ਼ ਗਲਤ ਕਹਿ ਰਹੇ ਨੇ ਫਿਰ ਉਹ?
ਗਲਤ ਉਹ ਹਾਰ ਦਿੰਦੀ ਸੀਗੀ ਸਿੱਧੀ, ਉਹ ਹਾਰ ਨੂੰ ਬਰਦਾਸ਼ਤ ਨਾ ਕਰਦੇ ਹੋਏ ਇਹੋ ਜਿਹੇ ਹੱਥ ਕੰਡੇ ਅਪਣਾਏ ਨੇ ਉਹਨਾਂ ਨੇ।
ਉਹਨਾਂ ਨੇ ਤਾਂ ਇਲਜ਼ਾਮ ਲਾਏ ਨੇ ਵੀ ਸਾਡੇ ਨਾਲ ਧੱਕਾਸ਼ਾਹੀ ਕੀਤੀ ਗਈ ਹੈ।
ਕੋਈ ਧੱਕਾਸ਼ਾਹੀ ਨਹੀਂ ਹੋਈ, ਕੋਈ ਕਿਸੇ ਨਾਲ ਹੱਥੋਂ ਪਾਈ ਨਹੀਂ, ਕੋਈ ਕਿਸੇ ਨੂੰ ਗਾਲ ਦੁੱਪੜ ਨਹੀਂ ਕਿਸੇ ਨੂੰ। ਜੋ ਮੁਲਾਜ਼ਮ ਕਰਦੇ ਨੇ, ਉਹ ਆਪਣੀ ਕਾਰਵਾਈ ਕਰਦੇ ਨੇ, ਉਹ ਸਹੀ ਕਰ ਰਹੇ ਨੇ, ਇਹ ਅਸੀਂ ਵਿਸ਼ਵਾਸ।